ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦਾ ਆਪਸੀ ਕਾਟੋ ਕਲੇਸ਼, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੁਲਤਾਨ ਸਿੰਘ ਦਾ ਬਦਲੇ ਜਾਣਾ ਇੱਕ ਪਾਸੇ ਸਿੱਖ ਕੌਮ ਵੱਲੋਂ ਮੰਦਭਾਗਾ ਦੱਸਿਆ ਜਾ ਰਿਹਾ ਹੈ। ਨਵੇਂ ਕਾਰਜਕਾਰੀ ਜਥੇਦਾਰ ਵੀ ਲਗਾ ਦਿੱਤੇ ਨੇ। Sukhbir Singh Badal ਨੂੰ ਪਤਾ ਸੀ ਕਿ 18 ਮਾਰਚ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫਿਰ ਇੱਕ ਵਾਰ ਸਿੱਖ ਕੌਮ ਵੱਲੋਂ ਇਕੱਠ ਕੀਤਾ ਜਾਵੇਗਾ। ਇਕੱਠ ਕਰਕੇ ਅਰਦਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ 7 ਮੈਂਬਰੀ ਕਮੇਟੀ, ਜਿਹੜੀ ਬਾਅਦ ਵਿੱਚ 5 ਮੈਂਬਰੀ ਰਹਿ ਗਈ ਸੀ, ਉਹਨਾਂ ਵੱਲੋਂ ਭਰਤੀ ਸ਼ੁਰੂ ਕੀਤੀ ਜਾਵੇਗੀ। ਇਵਨ ਦੋ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਇਹ ਕਿਹਾ ਗਿਆ ਕਿ ਇਹ ਭਰਤੀ ਗੈਰ ਸੰਵਿਧਾਨਿਕ ਹੋਵੇਗੀ, ਇਸ ਭਰਤੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੋਈ ਲਾਗਾ ਤੇਗਾ ਜਾਂ ਕੋਈ ਲੈਣਾ ਦੇਣਾ ਨਹੀਂ। ਬਵਾਲ ਮਚ ਗਿਆ, ਲੇਕਿਨ ਉਸ ਤੋਂ ਪਹਿਲਾਂ ਹੀ ਚਾਲ ਚੱਲ ਦਿੱਤੀ। ਇਸ ਬੈਕ ਸਟੇਜ ਦੇ ਪਿੱਛੇ ਕੰਮ ਕੌਣ ਕਰ ਰਿਹਾ ਹੈ? ਕਈ ਕਹਿੰਦੇ Virsa Singh Valtoha ਜਿਹੜਾ ਹੈ ਉਹ ਵਾਰ-ਵਾਰ ਹਮਲਾ ਕਰਦੇ ਆਏ, ਵਾਰ-ਵਾਰ ਤੰਜ ਜਿਹੜੇ ਪਲਟਵਾਰ ਜਿਹੜੇ ਕਰਦੇ, ਤੰਜ ਕਸੌਦੀ ਕਰਦੇ ਆਏ ਕਿੰਨਾਂ ਤੇ, ਚਾਹੇ ਉਹ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਹੋਣ ਤੇ ਚਾਹੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣ। ਹੁਣ ਗਿਆਨੀ ਰਘਬੀਰ ਸਿੰਘ ਦੇ ਉੱਤੇ ਇਲਜ਼ਾਮ ਲਗਾਏ ਨੇ ਕਿ ਇਹਨਾਂ ਦੀ ਏਜ ਕਾਫੀ ਹੈ, ਇਹ ਸਥਿਰ ਨਹੀਂ ਨੇ, ਇਹ ਦੱਸਦੇ ਵੀ ਨਹੀਂ ਸ਼੍ਰੋਮਣੀ ਕਮੇਟੀ ਨੂੰ, ਆਪਣੀ ਮਰਜ਼ੀ ਦੇ ਨਾਲ ਬਾਹਰ ਦੇ ਦੌਰਿਆਂ ਤੇ ਚਲੇ ਜਾਂਦੇ ਨੇ। ਯਾਨੀ ਕਿ ਕਾਫੀ ਲੰਮੇ ਸਮੇਂ ਬਾਅਦ ਯਾਦ ਆਇਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰੰਗ ਜਿਹੜੇ ਮੈਂਬਰ ਨੇ। ਤੇ ਉਧਰ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਤਾਂ ਪਤਾ ਹੀ ਹੈ ਕਿ ਉਹਨਾਂ ਨੇ ਸੇਵਾਵਾਂ ਕਿਉਂ ਖੋਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਕਾਰਜਕਾਰੀ ਜਥੇਦਾਰ ਬਣੇ ਨੇ ਕੁਲਦੀਪ ਸਿੰਘ ਗੜਗੱਜ, ਉਹ ਖਾਸਮ ਖਾਸ ਨੇ Virsa Singh Valtoha ਦੇ। Virsa Singh Valtoha ਦੀ ਵਾਪਸੀ ਹੋਣ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਕਿਉਂਕਿ ਹੁਣ ਜਿਹੜੇ ਫੈਸਲੇ ਬਦਲਣੇ ਨੇ, 18 ਮਾਰਚ ਨੂੰ ਜਿਹੜੀ ਭਰਤੀ ਹੋਣੀ ਸੀ ਉਹ ਵੀ ਫੈਸਲਾ ਬਦਲੇਗਾ। ਯਾਨੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿੰਨੇ ਵੀ ਹੁਕਮਨਾਮੇ ਹੋਏ ਨੇ ਉਹ ਸਾਰੇ ਹੁਕਮਨਾਮੇ ਰੱਦ ਕੀਤੇ ਜਾਣਗੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਬਣਿਆ ਹੈ ਕੁਲਦੀਪ ਸਿੰਘ ਗੜਗੱਜ, ਸੂਤਰ ਦੱਸਦੇ ਨੇ ਕਿ Virsa Singh Valtoha ਦਾ ਖਾਸਮ ਖਾਸ ਸੀ, ਚੰਗੀ ਬਣਦੀ ਸੀ ਇਹਨਾਂ ਦੇ। Virsa Singh Valtoha ਦੇ ਕਹਿਣ ਤੇ ਹੀ ਕੁਲਦੀਪ ਸਿੰਘ ਗੜਗੱਜ ਨੂੰ ਜਿਹੜਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਬਣਾਇਆ ਗਿਆ ਹੈ। ਲੇਕਿਨ ਕਾਰਜਕਾਰੀ ਜਥੇਦਾਰ ਦੇ ਕੋਲ ਇੰਨੀ ਪਾਵਰ, ਇੰਨੀ ਸ਼ਕਤੀ ਨਹੀਂ ਕਿ ਉਹ ਫੈਸਲੇ ਲੈ ਸਕੇ ਖਿਲਾਫ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਤੇ। ਯਾਨੀ ਕਿ ਜਿਹੜੇ ਫੈਸਲੇ 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਏ ਸੀ, ਉਹ ਸਾਰੇ ਫੈਸਲੇ ਹੁਣ ਠੰਡੇ ਬਸਤੇ ਵਿੱਚ ਪਾ ਦਿੱਤੇ ਜਾਣਗੇ।
ਉਹ ਸਾਰੇ ਫੈਸਲੇ ਰੱਦ ਕੀਤੇ ਜਾਣਗੇ। ਇਸ ਲਈ ਕਾਰਜਕਾਰੀ ਪ੍ਰਧਾਨ ਲਗਾਇਆ ਹੈ, ਰੈਗੂਲਰ ਪ੍ਰਧਾਨ ਨਹੀਂ ਲਗਾਇਆ। ਯਾਨੀ ਕਿ ਗੜਗੱਜ ਸਾਹਿਬ ਨੂੰ ਡਰ ਰਹੇਗਾ ਕਿ ਜੇਕਰ ਮੈਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲਦਾ ਹਾਂ ਤਾਂ ਮੇਰੀ ਪ੍ਰਧਾਨਗੀ ਹਾਲੇ, ਮੇਰੀ ਜਥੇਦਾਰੀ ਹਾਲੇ ਕੱਚੀ ਹੈ। ਕਾਰਜਕਾਰੀ ਵੀ ਕੱਚਾ ਹੀ ਹੁੰਦਾ, ਮੰਨ ਲਓ ਉਹਦੀ ਥਾਂ ਤੇ ਕੋਈ ਹੋਰ ਵੀ ਬਦਲਿਆ ਜਾ ਸਕਦਾ। It means ਕਿਤੇ ਨਾ ਕਿਤੇ ਮੈਨੂੰ ਪੰਗਾ ਪਵੇਗਾ। ਇਸ ਲਈ ਮੈਨੂੰ ਜਿਹੜਾ ਹੈ ਇਹ ਸਾਰੇ ਫੈਸਲੇ ਜਿਹੜੇ ਨੇ ਵਾਪਸ ਲੈਣੇ ਪੈਣਗੇ, ਕਿਉਂਕਿ ਉਹ Virsa Singh Valtoha ਦੇ ਵੀ ਖਾਸਮ ਖਾਸ ਨੇ। ਸੂਤਰ ਇਹ ਵੀ ਦੱਸਦੇ ਨੇ ਕਿ Virsa Singh Valtoha ਦੀ 2-3 ਹਫ਼ਤਿਆਂ ਦੇ ਵਿੱਚ ਦੁਬਾਰਾ ਐਂਟਰੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੋਣ ਜਾ ਰਹੀ ਹੈ, ਕਿਉਂਕਿ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ, ਮੀਡੀਆ ਦੇ ਜਿਹੜੇ ਸਾਹਮਣੇ ਆਉਂਦੇ ਨਜ਼ਰ ਆ ਰਹੇ ਨੇ Virsa Singh Valtoha। Virsa Singh Valtoha ਵਾਰ-ਵਾਰ ਸਿੱਖ ਮਰਿਆਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਫਲਸਫੇ ਦੀ ਗੱਲ ਕਰਦੇ ਨੇ, ਦੂਸਰੇ ਪਾਸੇ ਉਹ ਕਮੀਆਂ ਲੱਭਦੇ ਨੇ, ਭਾਵੇਂ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ, ਚਾਹੇ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਹੋਵੇ ਤੇ ਭਾਵੇਂ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣ। ਨਾਲੇ ਖਾਸਮ ਖਾਸ ਨੇ ਸੁਖਬੀਰ ਸਿੰਘ ਬਾਦਲ ਦੇ। ਸੁਖਬੀਰ ਸਿੰਘ ਬਾਦਲ ਨੂੰ ਕੋਈ ਇਤਰਾਜ਼ ਨਹੀਂ ਹੋਵੇਗਾ ਕਿ ਜੇਕਰ Virsa Singh Valtoha ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸ ਆ ਜਾਂਦੇ ਨੇ। ਧੰਨਵਾਦ।